ਇੱਕ ਰਾਊਂਡ ਵਿੱਚ ਸਾਨੂੰ ਚੌਦਾਂ ਟੇਬਲਸ ਜਿਹੜੇ ਹੈਗੇ ਆ, ਉੱਥੇ ਆਪਣੀ ਸੀ ਯੂਜ਼ ਆਣਗੇ। ਸੋ ਆਪਣਾ ਇੱਕ ਰਾਊਂਡ ਨੂੰ ਲਗਭਗ ਅੱਧਾ ਘੰਟਾ, ਪੈਂਤੀ ਮਿੰਟ, ਪੰਤਾਲੀ ਮਿੰਟ ਲੱਗ ਸਕਦੇ ਆ। ਇਸ ਤੋਂ ਵੱਧ ਟਾਈਮ ਨਹੀਂ ਲੱਗੇਗਾ। ਸੋ ਇੱਕ ਦੋ ਵਜੇ ਤੱਕ ਸਾਨੂੰ ਪੋਜੀਸ਼ਨ ਕਲੀਅਰ ਹੋ ਜਾਏਗੀ। ਸਾਡੀ ਕਾਊਂਟਿੰਗ ਸਟਾਰਟ ਹੋ ਜਾਏਗੀ ਤੇ ਉਹਦੇ ਵਿੱਚ ਇੱਕ ਰਾਊਂਡ ਵਿੱਚ ਸਾਨੂੰ ਚੌਦਾਂ ਟੇਬਲਸ ਜਿਹੜੇ ਹੈਗੇ ਆ, ਉੱਥੇ ਆਪਣੀ ਸੀ ਯੂਜ਼ ਆਣਗੇ। ਸੋ ਆਪਣਾ ਇੱਕ ਰਾਊਂਡ ਨੂੰ ਲਗਭਗ ਅੱਧਾ ਘੰਟਾ, ਪੈਂਤੀ ਮਿੰਟ, ਪੰਤਾਲੀ ਮਿੰਟ ਲੱਗ ਸਕਦੇ ਆ। ਇਸ ਤੋਂ ਵੱਧ ਟਾਈਮ ਨਹੀਂ ਲੱਗੇਗਾ। ਸੋ ਇੱਕ ਦੋ ਵਜੇ ਤੱਕ ਸਾਨੂੰ ਪੋਜੀਸ਼ਨ ਕਲੀਅਰ ਹੋ ਜਾਏਗੀ।
ਜੇ ਰਾਊਂਡਸ ਦੀ ਗੱਲ ਕੀਤੀ ਜਾਏ, ਕਿੰਨੇ ਰਾਊਂਡਸ ਰਹਿਣਗੇ, ਕਿੰਨੇ ਕਾਊਂਟਿੰਗ ਏਜੰਟਸ ਹੋਣਗੇ, ਕਿੰਨੇ ਕੁ ਅਧਿਕਾਰੀ ਪਹੁੰਚਣਗੇ?
ਪੰਦਰਾਂ ਰਾਊਂਡ ਰਾਊਂਡਸ ਰਹਿਣਗੇ ਜੀ। ਹਰ ਪਾਰਟੀ ਦਾ ਹਰ ਟੇਬਲ ਤੇ ਇੱਕ ਕਾਊਂਟਿੰਗ ਏਜੰਟ ਪ੍ਰੈਜ਼ੈਂਟ ਹੋ ਜਾ ਹੋ ਸਕਦਾ ਹੈ। ਆਪਣੀ ਸਟੇਜ ਲੱਗੀ ਹੋਈ ਹੈ ਜਿੱਥੇ ਆਬਜ਼ਰਵਰ ਸਾਹਿਬ ਦਾ ਹੋਏਗਾ, ਏ ਆਰ ਓ ਦਾ ਹੋਏਗਾ, ਬਾਕੀ ਕੈਂਡੀਡੇਟ ਤੇ ਇਲੈਕਸ਼ਨ ਏਜੰਟ ਵੀ ਸਟੇਜ ਤੇ ਬੈਠ ਸਕਦੇ ਨੇ।
GURDASPUR ਔਰ ਪਠਾਨਕੋਟ ਦੀ ਅਲੱਗ-ਅਲੱਗ ਜਗ੍ਹਾ ਤੇ ਕਿੱਥੇ ਕਿੱਥੇ ਕਾਊਂਟਿੰਗ ਹੋਊਗੀ?
GURDASPUR ਦੀ ਜਿਹੜੀ ਹੋ ਰਹੀ ਹੈ, ਸੁਖਜਿੰਦਰਾ ਕਾਲਜ ਹੋ ਰਹੀ ਹੈ, ਪਠਾਨਕੋਟ ਦੀ ਪਠਾਨਕੋਟ ਹੋ ਰਹੀ ਹੈ। ਸੋ ਐਂਡ 'ਚ ਇਹਨਾਂ ਦੇ ਜਿਹੜੇ ਰਿਜ਼ਲਟ ਹੈ, ਉਹ ਕੰਪਾਈਲ ਕੀਤੇ ਜਾਣਗੇ।
ਜੇ ਓਵਰਆਲ ਦੇਖਿਆ ਜਾਏ ਤਾਂ ਕਿੰਨੇ ਵਜੇ ਤੱਕ ਨਤੀਜੇ ਸਾਰੇ ਕਲੀਅਰ ਹੋ ਸਕਦੇ ਨੇ?
ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, ਇੱਕ ਵਜੇ ਤੱਕ ਸਾਨੂੰ ਲਗਭਗ ਕਾਫੀ ਪੋਜੀਸ਼ਨ ਕਲੀਅਰ ਹੋ ਜਾਏਗੀ।
ਜੇ ਗੱਲ ਕੀਤੀ ਜਾਵੇ ਤਾਂ ਕੌਣ ਕਿਹੜਾ ਕਿਹੜਾ ਅਧਿਕਾਰੀ ਕੀ ਕੀ ਆਪਣੇ ਨਾਲ ਲੈ ਕੇ ਆ ਸਕਦਾ ਜਦੋਂ counting centre?
It is important ਜਿਹੜੇ ਕਾਊਂਟਿੰਗ ਏਜੰਟਸ ਹੈ, ਆਪਣੇ ਨਾਲ ਫਾਰਮ ਅਠਾਰਾਂ ਲੈ ਕੇ ਆਉਣ, ਆਪਣੇ I D cards ਲੈ ਕੇ ਆਉਣ। ਜਿਹੜੇ ਆਪਣੇ ਅਧਿਕਾਰੀ ਹੈਗੇ ਆ, ਉਹ ਆਪਣਾ I D card ਤੇ ਡਿਊਟੀ ਰੋਸਟਰਸ ਆਪਣੇ ਨਾਲ ਲੈ ਕੇ ਆਉਣ। ਬਾਕੀ ਉਹਨਾਂ ਨੂੰ stationery, everything will be provided here.
ਜੇ ਦੇਖਿਆ ਜਾਵੇ ਤਾਂ ਜਿੰਨੇ ਵੀ ਲੋਕ ਆਣਗੇ, ਇਹਨਾਂ ਦੀ ਸੁਰੱਖਿਆ ਜਾਂ ਬਾਹਰੋਂ ਕਿੰਨੇ ਕੁ ਲੋਕ ਅਲਾਊਡ ਹੋ ਸਕਦੇ ਆ ਜਾਂ ਜੋ ਪ੍ਰਬੰਧਾਂ ਦੀ ਕਿਸ ਤਰ੍ਹਾਂ ਦੀ ਗੱਲ ਕੀਤੀ ਜਾਵੇ ਜੀ?
ਸਾਡੀ ਇੱਥੇ ਕਾਊਂਟਿੰਗ ਸੈਂਟਰ ਤੇ ਥ੍ਰੀ ਟੀਅਰ ਸਿਕਿਉਰਿਟੀ ਜਿਹੜੀ ਹੈ ਅਵੇਲੇਬਲ ਹੈਗੀ ਹੈ। ਕਿਸੇ ਨੂੰ ਵੀ ਮੋਬਾਈਲ ਆਪਣਾ ਅੰਦਰ ਨਹੀਂ ਲਿਆਉਣ ਦਿੱਤਾ ਜਾਏਗਾ। ਜਿਹੜੀ ਵੀਡੀਓਗ੍ਰਾਫੀ ਹੈ, ਉਹ ਇਨਸ਼ੋਰ ਕੀਤੀ ਜਾਏਗੀ ਕਿ ਆਪਣੇ ਜਿਹੜੀ ਸੀ you the secrecy maintain ਹੋਵੇ। ਸੋ ਐਂਡ ਪ੍ਰੋਪਰ ਡਿਸਪਲਿਨ ਨਾਲ ਆਪਣਾ ਕਾਊਂਟਿੰਗ ਪ੍ਰੋਸੀਜਰ ਐਸਟੈਬਲਿਸ਼ ਕੀਤਾ ਜਾਏ। ਤਾਂ ਮੈਂ ਆਸ਼ਾ ਕਰਦੀ ਹਾਂ ਕਿ ਸਾਡੀ ਅੱਛੀ, ਪੀਸਫੁਲ, ਟਰਾਂਸਪੇਰੈਂਟ ਕਾਊਂਟਿੰਗ ਹੋਏਗੀ।
ਧੰਨਵਾਦ।
ਇੱਕ ਰਾਊਂਡ ਵਿੱਚ ਸਾਨੂੰ ਚੌਦਾਂ ਟੇਬਲਸ ਜਿਹੜੇ ਹੈਗੇ ਆ, ਉੱਥੇ ਆਪਣੀ ਸੀ ਯੂਜ਼ ਆਣਗੇ। ਸੋ ਆਪਣਾ ਇੱਕ ਰਾਊਂਡ ਨੂੰ ਲਗਭਗ ਅੱਧਾ ਘੰਟਾ, ਪੈਂਤੀ ਮਿੰਟ, ਪੰਤਾਲੀ ਮਿੰਟ ਲੱਗ ਸਕਦੇ ਆ। ਇਸ ਤੋਂ ਵੱਧ ਟਾਈਮ ਨਹੀਂ ਲੱਗੇਗਾ। ਸੋ ਇੱਕ ਦੋ ਵਜੇ ਤੱਕ ਸਾਨੂੰ ਪੋਜੀਸ਼ਨ ਕਲੀਅਰ ਹੋ ਜਾਏਗੀ। ਸਾਡੀ ਕਾਊਂਟਿੰਗ ਸਟਾਰਟ ਹੋ ਜਾਏਗੀ ਤੇ ਉਹਦੇ ਵਿੱਚ ਇੱਕ ਰਾਊਂਡ ਵਿੱਚ ਸਾਨੂੰ ਚੌਦਾਂ ਟੇਬਲਸ ਜਿਹੜੇ ਹੈਗੇ ਆ, ਉੱਥੇ ਆਪਣੀ ਸੀ ਯੂਜ਼ ਆਣਗੇ। ਸੋ ਆਪਣਾ ਇੱਕ ਰਾਊਂਡ ਨੂੰ ਲਗਭਗ ਅੱਧਾ ਘੰਟਾ, ਪੈਂਤੀ ਮਿੰਟ, ਪੰਤਾਲੀ ਮਿੰਟ ਲੱਗ ਸਕਦੇ ਆ। ਇਸ ਤੋਂ ਵੱਧ ਟਾਈਮ ਨਹੀਂ ਲੱਗੇਗਾ। ਸੋ ਇੱਕ ਦੋ ਵਜੇ ਤੱਕ ਸਾਨੂੰ ਪੋਜੀਸ਼ਨ ਕਲੀਅਰ ਹੋ ਜਾਏਗੀ।
ਜੇ ਰਾਊਂਡਸ ਦੀ ਗੱਲ ਕੀਤੀ ਜਾਏ, ਕਿੰਨੇ ਰਾਊਂਡਸ ਰਹਿਣਗੇ, ਕਿੰਨੇ ਕਾਊਂਟਿੰਗ ਏਜੰਟਸ ਹੋਣਗੇ, ਕਿੰਨੇ ਕੁ ਅਧਿਕਾਰੀ ਪਹੁੰਚਣਗੇ?
ਪੰਦਰਾਂ ਰਾਊਂਡ ਰਾਊਂਡਸ ਰਹਿਣਗੇ ਜੀ। ਹਰ ਪਾਰਟੀ ਦਾ ਹਰ ਟੇਬਲ ਤੇ ਇੱਕ ਕਾਊਂਟਿੰਗ ਏਜੰਟ ਪ੍ਰੈਜ਼ੈਂਟ ਹੋ ਜਾ ਹੋ ਸਕਦਾ ਹੈ। ਆਪਣੀ ਸਟੇਜ ਲੱਗੀ ਹੋਈ ਹੈ ਜਿੱਥੇ ਆਬਜ਼ਰਵਰ ਸਾਹਿਬ ਦਾ ਹੋਏਗਾ, ਏ ਆਰ ਓ ਦਾ ਹੋਏਗਾ, ਬਾਕੀ ਕੈਂਡੀਡੇਟ ਤੇ ਇਲੈਕਸ਼ਨ ਏਜੰਟ ਵੀ ਸਟੇਜ ਤੇ ਬੈਠ ਸਕਦੇ ਨੇ।
GURDASPUR ਔਰ ਪਠਾਨਕੋਟ ਦੀ ਅਲੱਗ-ਅਲੱਗ ਜਗ੍ਹਾ ਤੇ ਕਿੱਥੇ ਕਿੱਥੇ ਕਾਊਂਟਿੰਗ ਹੋਊਗੀ?
GURDASPUR ਦੀ ਜਿਹੜੀ ਹੋ ਰਹੀ ਹੈ, ਸੁਖਜਿੰਦਰਾ ਕਾਲਜ ਹੋ ਰਹੀ ਹੈ, ਪਠਾਨਕੋਟ ਦੀ ਪਠਾਨਕੋਟ ਹੋ ਰਹੀ ਹੈ। ਸੋ ਐਂਡ 'ਚ ਇਹਨਾਂ ਦੇ ਜਿਹੜੇ ਰਿਜ਼ਲਟ ਹੈ ਉਹ ਕੰਪਾਈਲ ਕੀਤੇ ਜਾਣਗੇ।
ਜੇ ਓਵਰਆਲ ਦੇਖਿਆ ਜਾਏ ਤਾਂ ਕਿੰਨੇ ਵਜੇ ਤੱਕ ਨਤੀਜੇ ਸਾਰੇ ਕਲੀਅਰ ਹੋ ਸਕਦੇ ਆ?
ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, ਇੱਕ ਵਜੇ ਤੱਕ ਸਾਨੂੰ ਲਗਭਗ ਕਾਫੀ ਪੋਜੀਸ਼ਨ ਕਲੀਅਰ ਹੋ ਜਾਏਗੀ।
ਜੇ ਗੱਲ ਕੀਤੀ ਜਾਵੇ ਤਾਂ ਕੌਣ ਕਿਹੜਾ ਕਿਹੜਾ ਅਧਿਕਾਰੀ ਕੀ ਕੀ ਆਪਣੇ ਨਾਲ ਲੈ ਕੇ ਆ ਸਕਦਾ ਜਦੋਂ counting centre?
It is important ਜਿਹੜੇ ਕਾਊਂਟਿੰਗ ਏਜੰਟਸ ਹੈ ਆਪਣੇ ਨਾਲ ਫਾਰਮ ਅਠਾਰਾਂ ਲੈ ਕੇ ਆਉਣ, ਆਪਣੇ I D cards ਲੈ ਕੇ ਆਉਣ। ਜਿਹੜੇ ਆਪਣੇ ਅਧਿਕਾਰੀ ਹੈਗੇ ਉਹ ਆਪਣਾ I D card ਤੇ ਡਿਊਟੀ ਰੋਸਟਰਸ ਆਪਣੇ ਨਾਲ ਲੈ ਕੇ ਆਉਣ। ਬਾਕੀ ਉਹਨਾਂ ਨੂੰ stationery, everything will be provided ਹੈ।
ਜੇ ਦੇਖਿਆ ਜਾਵੇ ਤਾਂ ਜਿੰਨੇ ਵੀ ਲੋਕ ਆਉਣਗੇ, ਇਹਨਾਂ ਦੀ ਸੁਰੱਖਿਆ ਜਾਂ ਬਾਹਰੋਂ ਕਿੰਨੇ ਕੁ ਲੋਕ ਅਲਾਊਡ ਹੋ ਸਕਦੇ ਆ ਜਾਂ ਜੋ ਪ੍ਰਬੰਧਾਂ ਦੀ ਕਿਸ ਤਰ੍ਹਾਂ ਦੀ ਗੱਲ ਕੀਤੀ ਜਾਵੇ?
ਸਾਡੀ ਇੱਥੇ ਕਾਊਂਟਿੰਗ ਸੈਂਟਰ ਤੇ ਥ੍ਰੀ ਟੀਅਰ ਸਿਕਿਉਰਿਟੀ ਜਿਹੜੀ ਹੈ ਅਵੇਲੇਬਲ ਹੈਗੀ ਹੈ। ਕਿਸੇ ਨੂੰ ਵੀ ਮੋਬਾਈਲ ਆਪਣਾ ਅੰਦਰ ਨਹੀਂ ਲਿਆਉਣ ਦਿੱਤਾ ਜਾਏਗਾ। ਜਿਹੜੀ ਵੀਡੀਓਗ੍ਰਾਫੀ ਹੈ ਉਹ ਇਨਸ਼ੋਰ ਕੀਤੀ ਜਾਏਗੀ ਕਿ ਆਪਣੇ ਜਿਹੜੀ ਸੀ ਯੂ ਦੀ ਸੀਕ੍ਰੇਸੀ ਮੇਨਟੇਨ ਹੋਵੇ, ਸੋ ਐਂਡ ਪ੍ਰੋਪਰ ਡਿਸਪਲਿਨ ਨਾਲ ਆਪਣਾ ਕਾਊਂਟਿੰਗ ਪ੍ਰੋਸੀਜਰ ਐਸਟੈਬਲਿਸ਼ ਕੀਤਾ ਜਾਏ। ਤਾਂ ਮੈਂ ਆਸ਼ਾ ਕਰਦੀ ਹਾਂ ਕਿ ਸਾਡੀ ਅੱਛੀ ਪੀਸਫੁਲ ਟਰਾਂਸਪੇਰੈਂਟ ਕਾਊਂਟਿੰਗ ਹੋਏਗੀ।
ਧੰਨਵਾਦ।